ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਦੋਏ ਪਿੰਡਾਂ ਤੋਂ, ਰਾਣੋ ਤੋਂ, ਕਢਾਣੀ ਤੋਂ, ਹੋਰ ਵੀ ਆਲੇ ਦੁਆਲਿਓਂ ਬੰਦੇ ਆਏ ਹੋਏ ਨੇ ਤੇ ਸਾਰਿਆਂ ਦਾ ਇੱਥੇ ਆਉਣ ਤੇ ਬੜਾ ਧੰਨਵਾਦ ਕਰਦੇ ਆ ਯੂਨੀਅਨ ਕੰਨੀਓ। ਗੱਲ ਇੱਥੇ ਹੀ ਮੁੱਕਦੀ ਆ। ਕਹਿੰਦੇ ਸਾਨੂੰ ਕਈ ਵਾਰੀ ਪੁੱਛਿਆ ਜਾਂਦਾ ਵੀ ਧਰਨਾ ਕਿਉਂ ਲੱਗਦਾ?
ਹਾਂ, ਉਸੇ ਬਾਈ ਪੂਰਾ।
ਸਾਨੂੰ ਅੱਜ ਦਾ ਧਰਨਾ ਲਾਉਣ ਦੀ ਕੀ ਲੋੜ ਪੈ ਗਈ ਜੀ? ਕੀ ਇਹ ਮੰਗ ਕਿਸਾਨ ਯੂਨੀਅਨ ਨਾਲ ਜੁੜੀ ਹੋਈ ਹੈ? ਬਿਲਕੁਲ ਨਹੀਂ। ਇਹ ਜੁੜੀ ਹੋਈ ਆ ਸਾਰੀ ਪਬਲਿਕ ਨਾਲ ਜੁੜੀ ਹੋਈ ਆ। ਕਦੇ ਪ੍ਰਸ਼ਾਸਨ ਕਦੇ ਇਹ ਕਢਾਣੀ ਤੇ ਰਾਣੋ ਨੂੰ ਗੱਡੀ ਲੈ ਕੇ ਗਿਆ ਤਾਂ ਗਿਆ ਤਾਂ ਕਿੰਨੀ ਕੁ ਵਾਰੀ ਗਿਆ, ਕੋਈ ਦੱਸ ਸਕਦਾ? ਕਿੰਨੇ ਹੀ ਉਹ ਰੋੜਾਂ ਖਾ ਗਈਆਂ, ਕਿੰਨੇ ਹੀ ਉਹ ਟਾਇਰ ਖਾ ਗਈਆਂ ਜਿਨ੍ਹਾਂ ਨੇ ਹਰ ਰੋਜ਼ ਜਾਣਾ, ਕਿੰਨੇ ਹੀ ਬੱਸਿਆਂ ਜਿਹੜੇ ਬੱਸੇ ਦੇ ਉਹ ਲੈ ਕੇ ਉਹਨੇ ਆਪਣਾ ਹਰਾ ਚਾਰਾ ਲੈ ਕੇ ਉਹਨੇ, ਉਹਨਾਂ ਨੂੰ ਡੰਗਰਾਂ ਨੂੰ ਕਿੰਨਾ ਔਖਾ ਹੋਇਆ ਪਿਆ ਸਾਰਿਆਂ ਨੂੰ, ਬੰਦਿਆਂ ਨੂੰ, ਜਿਨ੍ਹਾਂ ਨੇ ਗਰੀਬ ਲੋਕਾਂ ਨੇ ਸਾਈਕਲਾਂ ਤੇ ਜਾਣਾ। ਕਦੇ ਸੋਚਿਆ ਕਿਸੇ ਨੇ ਉਹਨਾਂ ਬਾਰੇ? ਕਦੇ ਨਹੀਂ ਸੋਚਿਆ। ਫੇਰ ਸਾਨੂੰ ਕਹਿੰਦੇ ਨੇ ਇਹ ਤਾਂ ਜੀ ਵਿਹਲੇ ਨੇ। ਵਿਹਲਾ ਕੌਣ ਆ? ਜਦੋਂ ਵੀ ਗੱਲ ਕਰਨਗੇ ਜੀ ਇਹਦਾ ਇਹਨਾਂ ਦਾ ਲੋੜ ਆ, ਜਿੱਥੇ ਜੀ ਕਰਦਾ ਉੱਥੇ ਬਹਿ ਜਾਂਦੇ ਨੇ, ਇਹਨਾਂ ਦਾ ਫੰਡਿੰਗ ਆਉਂਦੀ ਆ ਤਾਂ ਵਿਹਲੇ ਨੇ। ਕੌਣ ਆ ਘਰੋਂ ਵਿਹਲਾ ਬਈ? ਕਿਹੜਾ ਜਾਣਾ ਵੀ ਇਹਨਾਂ ਜੋ ਕੰਮ ਨਹੀਂ ਕਰਦਾ ਹੈਗਾ? ਸਾਰੇ ਖੇਤੀਬਾੜੀ ਵਾਲੇ ਨੇ, ਸਾਰੇ ਆਪਣੇ ਡੰਗਰ ਰੱਖੇ ਹੋਏ ਨੇ, ਸਾਰਿਆਂ ਨੇ ਪਸ਼ੂ ਰੱਖੇ ਹੋਏ ਨੇ, ਸਾਰੇ ਬੰਦੇ ਕੰਮ ਕਰਨ ਵਾਲੇ ਨੇ। ਅੱਜ ਦਾ ਜਿਹੜਾ ਧਰਨਾ ਨਰੋਲ ਇਹ ਸੀਗਾ, ਕਿਸਾਨੀ ਨਾਲ ਤਾਂ ਸੰਬੰਧਿਤ ਨਹੀਂ ਹੈਗਾ, ਇਹ ਤਾਂ ਜਨਤਾ ਨਾਲ ਸੰਬੰਧਿਤ ਆ। ਹੁਣ ਹਰੇਕ ਮਸਲਾ ਸਾਨੂੰ ਉਠਾਉਣਾ ਪੈਂਦਾ, ਫੇਰ ਕਹਿੰਦੇ ਧਰਨਾ ਲਾਉਂਦੇ ਕਿਸਾਨ। ਜੇ ਲੋਕਾਂ ਦੇ ਮਸਲੇ ਹੱਲ ਹੋਣਗੇ ਧਰਨੇ ਨਾਲ ਤਾਂ ਕੀ ਮਾੜੀ ਗੱਲ ਆ ਬਈ? ਇਸ ਲਈ ਅਸੀਂ ਇਹ ਧਰਨਾ ਲਾਉਣਾ ਕੋਈ ਪ੍ਰਧਾਨ ਦੀ ਦੱਸ ਕੋਈ ਸ਼ੌਂਕ ਨਹੀਂ ਕਿਸੇ ਦਾ। ਇੱਥੇ ਗਰਮੀ ਜਾ ਕੇ ਬੈਠ ਕੇ ਤਾਂ ਦੇਖੋ ਕੋਈ ਆ ਕੇ, ਸਾਤੋਂ ਤਾਂ ਆਪ ਨਹੀਂ ਬੈਠ ਹੁੰਦਾ ਹੈਗਾ, ਪਰ ਬੈਠਣਾ ਪੈਣਾ ਇਹ ਮਜਬੂਰੀ ਨਾਲ। ਤੁਹਾਡੀ ਕਿਸੇ ਨੇ ਨਹੀਂ ਗੱਲ ਸੁਣਨੀ। ਪ੍ਰਸ਼ਾਸਨ ਵਾਲੇ ਬੜੇ ਚੇਤੇ ਕਹਿੰਦੇ ਸੀਗੇ, ਪਰ ਮੈਂ ਇੱਕ ਗੱਲ ਪ੍ਰਸ਼ਾਸਨ ਨੂੰ ਵੀ ਯਾਦ ਕਰਾਉਣੀ ਚਾਹੁੰਦਾ ਵੀ ਤੁਸੀਂ ਧਰਨਾ ਤਾਂ ਲੱਗਦਾ ਹੀ, ਤੁਹਾਨੂੰ ਡੀਏ ਕਿਹੜੇ ਤਰੀਕ ਦਾ ਮਿਲ ਗਿਆ? ਤੁਹਾਨੂੰ ਮੈਨੂੰ ਦੱਸ ਦਿਓ ਪੀਡੀਏ ਕਿਹੜੇ ਤਰੀਕ ਦਾ ਮਿਲ ਗਿਆ? ਜਦੋਂ ਅਸੀਂ ਧਰਨਾ ਲਾਉਂਦੇ ਹਾਂ, ਤੁਹਾਨੂੰ ਵੀ ਡੀਏ ਸਾਡੇ ਨਾਲ ਹੀ ਮਿਲਦਾ, ਤੁਹਾਨੂੰ ਵੀ ਸਰਕਾਰ ਤਾਂ ਹੀ ਦਿੰਦੀ ਆ, ਨਹੀਂ ਤੁਹਾਨੂੰ ਨਾ ਪੁੱਛੇ, ਕਿਉਂਕਿ ਤੁਸੀਂ ਆਪ ਨਹੀਂ ਧਰਨਾ ਲਾ ਸਕਦੇ। ਕਦੇ ਪੁਲਿਸ ਮੁਲਾਜ਼ਮ ਧਰਨਾ ਨਹੀਂ ਲਾ ਸਕਦਾ ਜਾਂ ਪ੍ਰਸ਼ਾਸਨ ਬੜੇ ਧਰਨਾ ਨਹੀਂ ਲਾ ਸਕਦੇ, ਤੁਹਾਨੂੰ ਵੀ ਡੀਏ ਤਾਂ ਹੀ ਮਿਲਦਾ। ਇਸ ਲਈ ਇਹ ਲੋਕਾਂ ਦਾ ਸਾਥ ਦਿਆ ਕਰੋ, ਲੋਕਾਂ ਦੇ ਮੁੱਦੇ ਨੇ ਅੱਜ।